ਪਹਿਲ ਪੁਰੀਏ ਪੁੰਡਰਕ ਵਨਾ, ਤਾਂ ਚੇ ਹੰਸਾ ਸਗਲੇ ਜਨਾ। ਪਹਿਲਾਂ ਪਹਿਲਾਂ ਜਦੋਂ ਧਰਤੀ ਬਣੀ, ਉਦੋਂ ਸਾਰੇ ਜੀਵ ਜਿਹੜੇ ਸੀ ਨਾ, ਉਹ ਬੜੇ ਚੰਗੇ ਸੁਭਾਅ ਦੇ ਮਾਲਕ ਸੀ। ਹੁਣ ਹੀ ਗੁਰੂ ਪਿਆਰੀ ਸਾਧ ਸੰਗਤ ਜੀ, ਭਾਵੇਂ ਚਲੋ ਸਮਾਂ ਪਹਿਲਾਂ ਵੀ ਇਦਾਂ ਦਾ ਹੀ ਸੀ, ਹੁਣ ਵੀ ਇਦਾਂ ਦਾ ਹੀ ਹੈ, ਪਰ ਫਿਰ ਵੀ ਇਹ ਸੁਣਨ ਨੂੰ ਮਿਲਦਾ ਵੀ ਜਦੋਂ ਕਿਤੇ ਸਿਆਣਿਆਂ ਕੋਲ ਬਹੀਏ ਤੇ ਉਹ ਇਹੋ ਹੀ ਗੱਲਾਂ ਕਹਿੰਦੇ ਵੀ ਪੁਰਾਣਾ ਸਮਾਂ ਚੰਗਾ ਸੀ, ਪੁਰਾਣੇ ਲੋਕ ਚੰਗੇ ਸੀ। ਕਈਆਂ ਨੇ ਤੇ ਇੱਥੋਂ ਤੱਕ ਕਿਹਾ ਵੀ ਜਦੋਂ ਘਰ ਕੱਚੇ ਸੀ ਉਦੋਂ ਲੋਕ ਸੱਚੇ ਸੀ, ਹੁਣ ਘਰ ਪੱਕੇ ਹੋ ਗਏ ਤੇ ਲੋਕ ਕੱਚੇ ਹੋ ਗਏ। ਨਾ ਲੋਕਾਂ ਦੀਆਂ ਜ਼ੁਬਾਨਾਂ ਰਹੀਆਂ, ਲਾ ਨਾ ਲੋਕਾਂ ਦਾ ਭਾਈਚਾਰਾ, ਇਤਫਾਕ, ਪ੍ਰੇਮ ਰਿਹਾ। ਸੋ ਪਹਿਲੇ ਜਿਹੜੇ ਲੋਕ ਸੀ ਚੰਗੇ ਸੀ, ਸੱਚ ਤੇ ਪਹਿਰਾ ਦਿੰਦੇ ਸੀ, ਜ਼ੁਬਾਨ ਸੀ। ਇੱਕ ਵਾਰੀ ਜ਼ੁਬਾਨ ਕਰ ਦੇਣੀ, ਫਿਰ ਕਹਿਣਾ ਵੀ ਪ੍ਰਾਣ ਭਾਵੇਂ ਚਲੇ ਜਾਣ ਪਰ ਬਚਨ ਨਹੀਂ ਜਾਣਾ ਚਾਹੀਦਾ। ਸੋ ਪਹਿਲ ਪੁਰੀਏ ਕਹਿੰਦੇ ਜਦੋਂ ਧਰਤੀ ਪਹਿਲਾਂ ਸ਼ੁਰੂ ਹੋਈ, ਪੈਦਾ ਹੋਈ, ਉਦੋਂ ਹੰਸ ਜਿਹੜੇ ਸੀ, ਤਾਚੇ ਹੰਸਾ ਸਗਲੇ ਜਨਾ, ਹੰਸ ਬਿਰਤੀ ਵਾਲੇ ਸੀ, ਚਿੱਟੇ ਸੀ, ਨਿਰਮਲ ਸੀ, ਸੱਚ ਬੋਲਣ ਵਾਲੇ ਲੋਕ ਸੀ। ਕ੍ਰਿਸ਼ਨਾ ਤੇ ਜਾਨਉ ਹਰ ਹਰ ਨਾਚੰਤੀ ਨਾਚਨਾ। ਕ੍ਰਿਸ਼ਨਾ ਦਾ ਭਾਵ ਇੱਥੇ ਮਾਇਆ ਹੈ, ਔਰ ਇਹ ਜਿਹੜੀ ਮਾਇਆ ਹੈ ਪਰਮੇਸ਼ਰ ਦੀ ਹੀ ਖਿਲਾਰੀ ਹੋਈ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ।